ਨਾਲ ਜਿਹੜੀ ਵੀਡੀਓ ਹਰਮੰਦਰ ਸਾਹਿਬ ਦੀ ਵਾਇਰਲ ਹੋ ਰਹੀ ਹੈ, ਅੱਜ ਮੀਟਿੰਗ ਬੁਲਾਈ ਗਈ ਸੀ, ਕੀ ਮੀਟਿੰਗ ਵਿੱਚ ਏਜੰਡੇ ਪਾਸ?
ਦੇਖੋ, ਸਭ ਤੋਂ ਵੱਡੀ ਗੱਲ ਕਿਸੇ ਵਿਅਕਤੀ ਦੀ ਜ਼ਿੰਦਗੀ ਦੇ ਅੰਦਰ ਉਹਦੀ ਆਸਥਾ ਸਭ ਤੋਂ ਮਹੱਤਵਪੂਰਨ ਹੁੰਦੀ ਆ। ਤਕਨੀਕ ਦੀ ਤਰੱਕੀ ਹੋਣੀ ਮਾੜੀ ਗੱਲ ਨਹੀਂ ਹੈਗੀ, ਪਰ ਜੇ ਕਿਸੇ ਵੀ ਵਿਅਕਤੀ ਦੀ ਧਾਰਮਿਕ ਆਸਥਾ ਤੇ ਕੋਈ ਖਿਲਵਾੜ ਹੁੰਦਾ ਤੇ ਉਹ ਸਭ ਤੋਂ ਮਾੜਾ। ਮੈਂ ਸਮਝਦਾ ਕਿ ਜਿਹੜਾ ਜੁਰਮ ਜਿਹਨੂੰ ਤਿੰਨ ਸੌ ਦੋ ਕਹਿੰਦੇ ਆ, ਕਤਲ ਦਾ ਜੁਰਮ, ਕਿਸੇ ਨੂੰ ਮਾਰ ਦੇਣਾ, ਇਹ ਉਸ ਤੋਂ ਵੀ ਵੱਡਾ ਜੁਰਮ ਹੈ। ਸੋ ਪਿਛਲੇ ਸਮੇਂ ਦੇ ਵਿੱਚ ਭਾਵੇਂ ਕਿ ਕੁਝ ਪੋਰਟਲ ਜਿਹੜੇ ਆ ਸਿੱਖਾਂ ਨੂੰ ਬਦਨਾਮ ਕਰਨ ਲਈ ਚੱਲਦੇ ਰਹੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮੇਂ-ਸਮੇਂ ਤੇ ਆਪਣੀ ਡਿਊਟੀ ਨਿਭਾਉਂਦਿਆਂ ਉਹਨਾਂ ਦੀ ਜਾਣਕਾਰੀ ਵੀ ਦਿੱਤੀ। ਉਹਨਾਂ ਤੇ ਕੋਈ ਸਰਕਾਰ ਵੱਲੋਂ ਕੋਈ ਬਾਹਲਾ ਅਸਰ ਦਿਖਾਈ ਨਹੀਂ ਦਿੱਤਾ। ਇਸ ਗੱਲ ਦਾ ਸਾਡੇ ਮਨ ਦੇ ਵਿੱਚ ਗਿਲਾ ਵੀ ਆ ਤੇ ਮਲਾਲ ਵੀ ਆ। ਸੋ ਹੁਣ ਜਿਹੜਾ ਨਵੀਂ ਤਕਨੀਕ A I ਦੀ ਆ ਗਈ ਆ, ਇਹ ਬਿਲਕੁਲ ਬੇਲਗਾਮ ਤਕਨੀਕ ਆ, ਪਰ ਅਸੀਂ ਇਹ ਸਮਝਦੇ ਆ ਕਿ ਇਹ ਇਕੱਲੇ ਸਿੱਖਾਂ ਲਈ ਚੁਣੌਤੀ ਨਹੀਂ ਹੈਗੀ, ਇਹ ਸਭ ਧਰਮਾਂ ਲਈ ਚੁਣੌਤੀ ਹੈ। ਅੱਜ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਪ੍ਰਧਾਨ ਸਾਹਿਬ ਵੱਲੋਂ ਇਸ ਤਕਨੀਕ ਦਾ ਜਿਹੜਾ ਦੁਰਵਰਤੋਂ ਹੋ ਰਹੀ ਹੈ, ਜਿਹੜੀ ਇਹਦੀ ਬੇਲਗਾਮੀ ਆ, ਇਸ ਤੇ ਨੱਥ ਪਾਉਣ ਵਾਸਤੇ, ਇਸ ਨੂੰ ਕਾਊਂਟਰ ਕਰਨ ਵਾਸਤੇ ਕਿਹੜੇ-ਕਿਹੜੇ ਢੰਗ ਤਰੀਕੇ ਬਣਾਏ ਜਾ ਸਕਦੇ ਆ, ਕਿਉਂਕਿ ਗੱਲ ਇਹ ਆ ਵੀ ਸਾਡਾ I T wing ਹਾਲੇ ਓਨਾ ਪ੍ਰਪੇਅਰ ਨਹੀਂ ਹੈਗਾ। ਇਸ ਕਰਕੇ ਅਸੀਂ ਬਹੁਤ ਵੱਡੀ ਗਿਣਤੀ ਵਿੱਚ ਇਹ 'ਚੋਂ ਵਿਦੇਸ਼ ਦੇ ਵੀ ਜਿਹੜੇ ਤਕਨੀਕੀ ਮਾਹਰ ਸੀਗੇ ਤੇ ਦੇਸ਼ ਦੇ ਵੀ ਤਕਨੀਕੀ ਮਾਹਰ ਸੀਗੇ, ਸੋ ਉਹਨਾਂ ਦੀ ਮੀਟਿੰਗ ਹੋਈ ਆ। ਉਹਨਾਂ ਸਾਰਿਆਂ ਨੇ ਆਪੋ ਆਪਣੇ, ਕੁਛ ਨੇ ਆਨਲਾਈਨ ਗੱਲ ਕੀਤੀ ਆ, ਬਾਹਰ ਵਿਦੇਸ਼ਾਂ 'ਚੋਂ ਵੀ ਗੱਲ ਹੋਈ ਆ। ਸੋ ਇੱਥੋਂ ਦੇ ਵੀ ਜਿੰਨੇ ਸੀਗੇ ਉਹਨਾਂ ਨੇ ਇਹ ਇੱਕ ਆਪਣੇ ਆਪਣੇ ਮਸ਼ਵਰੇ ਦਿੱਤੇ ਆ। ਕੁਝ ਮਸ਼ਵਰੇ ਇਸ ਤਰ੍ਹਾਂ ਨੇ ਕਿ ਅਸੀਂ ਸਿੱਧੇ ਤੌਰ ਤੇ ਵੀ ਉਹਦਾ ਕਾਊਂਟਰ ਕਰ ਸਕਦੇ ਆ। ਕੁਝ ਮਸ਼ਵਰੇ ਇਹ ਵੀ ਆ ਕਿ ਸਰਕਾਰ ਨੂੰ ਵੀ ਇਸ ਗੱਲ ਦੇ ਲਈ ਕਟਹਿਰੇ ਵਿੱਚ ਖੜਾ ਕਰਨਾ ਜ਼ਰੂਰੀ ਆ, ਕਿਉਂਕਿ ਮੈਂ ਇਹ ਗੱਲ ਕਹਿ ਦੇਵਾਂ ਕਿ ਕੱਲਾ ਸਿੱਖਾਂ ਦੇ ਲਈ ਮਸਲਾ ਨਹੀਂ ਹੈਗਾ, ਸਭ ਧਰਮਾਂ ਦੇ ਲਈ ਇਹ ਵੱਡੀ ਚੁਣੌਤੀ ਆ। ਬਾਕੀ ਧਰਮ ਇਹਨੂੰ ਕਿਸ ਤਰ੍ਹਾਂ ਦੀ ਚੁਣੌਤੀ ਲੈਂਦੇ ਆ, ਪਰ ਸਿੱਖ ਜਿਹੜਾ ਆਵਾਮ ਹੈ ਉਹ ਆਪਣੇ ਗੁਰੂ ਦੀ, ਗੁਰੂ ਸਾਹਿਬਾਨ ਦੀ, ਗੁਰੂ ਘਰਾਂ ਦੀ ਜਿਹੜੀ ਆ ਜਾਂ ਸਿੱਖ ਸਿਧਾਂਤਾਂ ਦੀ ਅਬ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਗੱਲ ਜਿਹੜੀ ਆ ਉਹ ਨਹੀਂ ਬਰਦਾਸ਼ਤ ਕਰਦਾ। ਸੋ ਇਸ ਨੂੰ ਬਹੁਤ ਗੰਭੀਰਤਾ ਨਾਲ ਲਿਆ ਗਿਆ ਤੇ ਇਸ ਦੇ ਬਾਰੇ ਦੇ ਵਿੱਚ ਪਹਿਲੀ ਮੀਟਿੰਗ ਹੋਣ ਕਰਕੇ ਸਾਰੀਆਂ ਇਨਪੁਟਸ ਲਈਆਂ ਤੇ ਇਹਦੇ ਵਾਸਤੇ ਅੱਗੇ ਵੀ ਪ੍ਰੋਗਰਾਮ ਬਣਾਇਆ ਕਿ ਅਗਲੀ ਵੀ ਇੱਕ ਮੀਟਿੰਗ ਜਿਹੜੀ ਹੋਏਗੀ, ਇੱਕ ਨਹੀਂ ਕਈ ਮੀਟਿੰਗਾਂ ਹੋਣਗੀਆਂ, ਤਾਂ ਕਿ ਇਸ ਦੇ ਬਾਰੇ ਦੇ ਵਿੱਚ ਅਸੀਂ ਠੋਸ ਕੋਈ ਕਾਰਵਾਈ ਕਰ ਸਕੀਏ। ਸੋ ਇਸ ਨੂੰ ਲਾਈਟਲੀ ਨਹੀਂ, ਮੀਟਿੰਗ ਨਹੀਂ ਹੋਏਗੀ, ਇਸ ਦੇ ਕਾਰਵਾਈ ਸਮਝ ਲਓ ਸ਼ੁਰੂ ਹੋ ਗਈ ਆ।
ਇਹ ਕਿਹੜੇ ਲੋਕ ਆ ਜਿਹੜਾ ਕਿ ਪੰਜਾਬ ਦਾ ਮਾਹੌਲ ਜਾਂ ਸਿੱਖਾਂ ਦੇ ਨਾਲ ਇਦਾਂ ਦਾ ਕਰਦੇ ਨੇ?
ਦੇਖੋ, ਇਸ ਦੇ ਲਈ ਅਸੀਂ ਸਮਝਦੇ ਹਾਂ ਵੀ ਸਰਕਾਰ ਕੋਲੇ ਬਹੁਤ ਵੱਡਾ ਤੰਤਰ ਆ ਉਹ ਇਹਨਾਂ ਲੋਕਾਂ ਦੇ ਖਿਲਾਫ ਠੋਕ ਕੇ ਕਾਰਵਾਈ ਕਰ ਸਕਦਾ।
ਜੀ,
ਇਹ ਜੇ ਇੱਕ ਕਾਂ ਮਾਰ ਕੇ ਟੰਗਿਆ ਹੋਵੇ ਤੇ ਬਾਕੀ ਜਿਹੜੇ ਟਿਕ ਸਕਦੇ ਆ। ਉਹ ਤੁਸੀਂ ਦੇਖੋ ਕਿ ਬੜੀ ਦੇਰ ਬਾਅਦ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਜਿਹੜੀ ਹੈ ਪਿਛਲੇ ਦਿਨਾਂ 'ਚ ਇੱਕ ਤਸਵੀਰ।